ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਸੂਜੀ ਦੀ ਬਰਫੀ ਬਣਾ ਕੇ ਤਿਆਰ ਕਰਾਂਗੇ ਤੇ ਇਹ ਬਰਫੀ ਬਹੁਤ ਹੀ ਘੱਟ ਟਾਈਮ ਦੇ ਤੇ ਬਹੁਤ ਹੀ ਘੱਟ ਸਮਾਨ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਜੇਕਰ ਤੁਸੀਂ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਪਹੁੰਚ ਸਕੇ। ਤੇ ਇੱਥੇ ਜੀ ਆਪਾਂ ਹੁਣ ਲਵਾਂਗੇ ਜੀ ਸੂਜੀ। ਸੂਜੀ ਮੈਂ ਇੱਕ ਕੌਲੀ ਲੈਤੀ ਹੈ। ਸੂਜੀ ਮੈਂ ਬਰੀਕ ਵਾਲੀ ਲੈਤੀ ਹੈ। ਜੇ ਤੁਹਾਡੇ ਕੋਲ ਮੋਟੀ ਸੂਜੀ ਹੈ ਤਾਂ ਤੁਸੀਂ ਉਹਨੂੰ ਬਰੀਕ ਕਰ ਸਕਦੇ ਹੋ ਗ੍ਰਾਈਂਡਰ ਦੇ ਵਿੱਚ। ਤੇ ਇੱਥੇ ਆਪਾਂ ਘਿਓ ਲੈਤਾ ਜੀ ਅੱਧੀ ਕੌਲੀ। ਜਿੰਨੀ ਆਪਾਂ ਸੂਜੀ ਲੈਤੀ ਹੈ, ਅੱਧੀ ਕੌਲੀ ਆਪਾਂ ਘਿਓ ਲੈਣਾ। ਘਿਓ ਨੂੰ ਆਪਾਂ ਹੁਣ ਗਰਮ ਕਰ ਲਿਆ। ਇਹਦੇ ਵਿੱਚ ਇੱਕ ਚਮਚਾ ਆਪਾਂ ਬੇਸਨ ਦਾ ਪਾਇਆ। ਬੇਸਨ ਨੂੰ ਥੋੜਾ ਜਿਹਾ ਆਪਾਂ ਭੁੰਨ ਕਰਾਂਗੇ, ਹਲਕਾ ਜਿਹਾ ਹੀ ਭੁੰਨਣਾਗਾ। ਗੈਸ ਦੀ ਫਲੇਮ ਆਪਾਂ ਲੋ ਤੇ ਰੱਖਣੀ ਆ, ਜਮਾ ਸਿਮ ਕਰਕੇ ਹੀ ਆਪਾਂ ਭੁੰਨਣਾ। ਤੇ ਹੁਣ ਜੀ ਆਪਾਂ ਪਾਵਾਂਗੇ ਸੂਜੀ। ਸੂਜੀ ਇੱਥੇ ਆਪਾਂ ਸਾਰੀ ਪਾ ਦੇਣੀ ਹੈ ਇੱਕ ਵਾਰ ਦੇ ਵਿੱਚ ਹੀ ਤੇ ਇਹਨੂੰ ਮਿਕਸ ਕਰ ਲਾਂਗੇ ਘਿਓ ਦੇ ਵਿੱਚ। ਮਿਕਸ ਕਰਕੇ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਭੁੰਨਾਂਗੇ ਤੇ ਗੈਸ ਦੀ ਫਲੇਮ ਨੂੰ ਆਪਾਂ ਲੋ ਰੱਖਣਾ ਤੇ ਹਲਕੀ ਜਿਹੀ ਫਲੇਮ ਤੇ ਹੀ ਭੁੰਨਣਾ ਤੇ ਇਹਦਾ ਕਲਰ ਨਹੀਂ ਚੇਂਜ ਹੋਣ ਦੇਣਾ। ਖੁਰਚਣੇ ਨੂੰ ਆਪਾਂ ਲਗਾਤਾਰ ਚਲਾਉਂਦੇ ਰਹਿਣਾ ਤਾਂ ਕਿ ਆਪਣੀ ਸੂਜੀ ਥੱਲੇ ਨਾ ਲੱਗੇ। ਦੇਖੋ, ਸੂਜੀ ਦਾ ਮੈਂ ਬਿਲਕੁਲ ਵੀ ਕਲਰ ਚੇਂਜ ਨਹੀਂ ਹੋਣ ਦਿੱਤਾ ਤੇ ਇਹਨੂੰ ਮੈਂ 3 ਤੋਂ 4 ਮਿੰਟ ਇਸੇ ਤਰੀਕੇ ਨਾਲ ਭੁੰਨਿਆ। ਤਾਂ ਤੁਸੀਂ ਮਾੜੀ ਜਿਹੀ ਸੂਜੀ ਨੂੰ ਅਲੱਗ ਕਰਕੇ ਖਾ ਕੇ ਵੀ ਚੈੱਕ ਕਰਕੇ ਦੇਖ ਸਕਦੇ ਹੋ। ਜਦੋਂ ਇਹਦਾ ਕੱਚਾ ਜਿਹਾ ਪਣ ਖਤਮ ਹੋ ਜੇ ਤਾਂ ਉਦੋਂ ਤੁਸੀਂ ਭੁੰਨਣੋਂ ਹਟ ਜਾਣਾ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਭੁੰਨ ਲੈਣਾ, ਥੱਲੇ ਬਿਲਕੁਲ ਨਹੀਂ ਲੱਗਣ ਦੇਣੀ। ਖੁਰਚਣੇ ਨੂੰ ਆਪਾਂ ਲਗਾਤਾਰ ਚਲਾਉਂਦੇ ਹੀ ਰਹਿਣਾ ਤੇ ਚੰਗੇ ਤਰੀਕੇ ਨਾਲ ਆਪਾਂ ਆਸਿਆਂ ਪਾਸਿਆਂ ਤੋਂ ਇਹਨੂੰ ਲਾਹ ਲਾਹ ਕੇ ਭੁੰਨਿਆਗਾ ਤਾਂ ਕਿ ਇਹਦਾ ਕੱਚਾਪਣ ਨਾ ਰਹੇ। ਤੇ ਇਹਦੇ ਵਿੱਚ ਆਪਾਂ ਪਾਇਆ ਜੀ ਟੇਸਟ ਦੇ ਲਈ ਮਿਲਕ ਪਾਊਡਰ। ਇੱਥੇ ਮੈਂ 2 ਚਮਚ ਫੁੱਲ ਮਿਲਕ ਪਾਊਡਰ ਦੇ ਲੈਤੇ ਆ ਤਾਂ ਕਿ ਇਹਦੇ ਵਿੱਚ ਟੇਸਟ ਖੋਏ ਦਾ ਆਵੇ। ਮਿਲਕ ਪਾਊਡਰ ਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਦਾਂਗੇ ਜੀ। ਦੇਖੋ, ਆਪਾਂ ਸੂਜੀ ਦਾ ਕਲਰ ਬਿਲਕੁਲ ਵੀ ਚੇਂਜ ਨਹੀਂ ਹੋਇਆ ਤੇ ਗੈਸ ਦੀ ਫਲੇਮ ਨੂੰ ਲੋ ਹੀ ਰੱਖ ਕੇ ਭੁੰਨਿਆ। ਹੁਣ ਜੀ ਆਪਾਂ ਪਾਵਾਂਗੇ ਇਹਦੇ ਵਿੱਚ ਨਾਰੀਅਲ ਦਾ ਬੁਰਾਦਾ ਤੇ 2 ਚਮਚੇ ਹੀ ਮੈਂ ਨਾਰੀਅਲ ਦਾ ਬੁਰਾਦਾ ਲੈਤਾ। ਤੁਸੀਂ ਸਕਿਪ ਵੀ ਕਰ ਸਕਦੇ ਹੋ ਕਿਉਂਕਿ ਇਹਦੇ ਨਾਲ ਟੇਸਟ ਜ਼ਿਆਦਾ ਵਧੀਆ ਹੁੰਦਾ। ਜਦੋਂ ਬਰਫੀ ਆਪਾਂ ਬਣਾਵਾਂਗੇ ਤੇ ਟੇਸਟ ਬਹੁਤ ਵਧੀਆ ਆਊਗਾ। ਇਹਨੂੰ ਵੀ ਆਪਾਂ ਮਿਕਸ ਕਰ ਦਾਂਗੇ।
ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਆਪਣਾ ਸਾਰੀ ਸੂਜੀ ਭੁੱਜ ਗਈ। ਤੇ ਹੁਣ ਆਪਾਂ ਪੈਨ ਲੈ ਲਿਆ ਜੀ, ਇਹਦੇ ਵਿੱਚ ਆਪਾਂ ਪਾਵਾਂਗੇ ਚੀਨੀ। ਇੱਕ ਕੌਲੀ ਮੈਂ ਚੀਨੀ ਦੀ ਲੈਤੀ ਹੈ। ਜਿਹੜੀ ਕੌਲੀ ਨਾਲ ਮੈਂ ਨਾਪ ਕੇ ਸੂਜੀ ਲੈਤੀ ਸੀ, ਉਸੇ ਕੌਲੀ ਨਾਲ ਮੈਂ ਚੀਨੀ ਲੈਤੀ ਹੈ, ਸੌਰੀ। ਤੇ ਨਾਲ ਆਪਾਂ ਅੱਧੀ ਕੌਲੀ ਆਪਾਂ ਪਾਣੀ ਦੀ ਪਾਈ ਹੈ। ਪਾਣੀ ਆਪਾਂ ਜ਼ਿਆਦਾ ਨਹੀਂ ਪਾਵਾਂਗੇ, ਤਾਂ ਆਪਣੀ ਬਰਫੀ ਵਧੀਆ ਬਣ ਕੇ ਤਿਆਰ ਹੋਊਗੀ। ਤੇ ਹੁਣ ਆਪਾਂ ਇਹਨੂੰ ਘੋਲ ਲਾਂਗੇ ਚੰਗੇ ਤਰੀਕੇ ਨਾਲ ਪਾਣੀ ਦੇ ਵਿੱਚ। ਗੈਸ ਨੂੰ ਆਪਾਂ ਔਨ ਕਰਤਾ ਤੇ ਹੁਣ ਆਪਾਂ ਚਾਸਨੀ ਬਣਾ ਕੇ ਤਿਆਰ ਕਰਾਂਗੇ। ਚੀਨੀ ਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਚੀਨੀ ਆਪਣੀ ਮਿਕਸ ਹੋ ਗਈ, ਥੋੜੀ ਜਿਹੀ ਰਹਿ ਗਈ। ਇੱਥੇ ਦੇਖੋ ਤੁਸੀਂ, ਚੀਨੀ ਮਿਕਸ ਹੋ ਗਈ ਤੇ ਬਬਲਜ਼ ਬਣਨੇ ਸ਼ੁਰੂ ਹੋ ਗਏ ਤੇ ਆਪਣੀ ਚਾਸਨੀ ਬਿਲਕੁਲ ਤਿਆਰ ਆ ਜੀ ਬਣ ਕੇ। ਤੁਸੀਂ ਦੇਖ ਸਕਦੇ ਹੋ, ਆਪਾਂ ਚੈੱਕ ਕਰਕੇ ਦੇਖਾਂਗੇ। ਚਾਸਨੀ ਵਧੀਆ ਬਣ ਰਹੀ ਹੈ ਇੱਕ ਤਾਰ ਦੀ। ਇਸ ਤਰੀਕੇ ਨਾਲ ਆਪਾਂ ਚਾਸਨੀ ਬਣਾਵਾਂਗੇ। ਤੇ ਹੁਣ ਜੀ ਆਪਾਂ ਜਿਹੜਾ ਸੂਜੀ ਵਾਲਾ ਉਹ ਰੱਖਿਆ ਸੀਗਾ ਨਾ ਬਣਾ ਕੇ ਪੇਸਟ ਜਾਂ, ਉਹ ਚਾਸ਼ਨੀ ਨੂੰ ਆਪਾਂ ਮਿਕਸ ਕਰ ਦਾਂਗੇ ਜੀ। ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰਨਾ ਤਾਂ ਕਿ ਇਹਦੇ ਵਿੱਚ ਬਿਲਕੁਲ ਵੀ ਗੰਢਾਂ ਨਾ ਰਹਿਣ। ਤੇ ਚੰਗੇ ਤਰੀਕੇ ਨਾਲ ਆਪਾਂ ਸਪੈਚੂਲਾ ਦੇ ਨਾਲ ਇਹਨੂੰ ਮਿਕਸ ਕਰਦੇ ਜਾਣਾ ਤੇ ਬਿਲਕੁਲ ਵੀ ਗੰਢ ਵਗੈਰਾ ਨਹੀਂ ਰਹਿਣੀ ਚਾਹੀਦੀ। ਤੇ ਗੈਸ ਨੂੰ ਆਪਾਂ ਔਨ ਰੱਖਣਾ ਤੇ ਇਹਨੂੰ ਆਪਾਂ ਗਾੜਾ ਕਰਨਾ ਪੇਸਟ ਨੂੰ। ਜਿਹੜਾ ਆਪਣਾ ਇਹ ਬਣ ਗਿਆ ਪੇਸਟ ਜਿਹਾ, ਇਹਨੂੰ ਆਪਾਂ ਥਿੱਕ ਕਰਨਾ ਪੂਰਾ ਤਾਂ ਕਿ ਇਹ ਆਪਣੀ ਬਰਫੀ ਦੇ ਲਈ ਪਰਫੈਕਟ ਹੋ ਜੇ ਇਹ ਬੈਟਰ। ਇਹਦੀ ਕੰਸਿਸਟੈਂਸੀ ਇਦਾਂ ਦੀ ਰੱਖਣੀ ਆ। ਦੇਖੋ, ਆਪਾਂ ਲਗਾਤਾਰ ਖੁਰਚਣੀ ਨੂੰ ਚਲਾਉਂਦੇ ਆ ਤੇ ਗੈਸ ਨੂੰ ਆਪਾਂ ਸਿਮ ਕਰਕੇ ਇਹ ਉਹ ਕਰਨਾ, ਮਿਕਸ ਕਰਨਾ। ਦੇਖੋ, ਇਹ ਗਾੜੀ ਹੋਣੀ ਸ਼ੁਰੂ ਹੋ ਗਈ, ਜਿੱਦਾਂ ਕਿ ਇਹ ਬਰਫੀ ਦੇ ਜੰਮਣ ਲਈ ਤਿਆਰ ਹੋ ਗਈ। ਦੇਖੋ, ਵਧੀਆ ਇਹ ਗਾੜਾ ਜਿਹਾ ਆਪਣਾ ਪੇਸਟ ਬਣ ਕੇ ਤਿਆਰ ਹੋ ਗਿਆ। ਤੇ ਆਪਾਂ ਜ਼ਿਆਦਾ ਢਿੱਲਾ ਨਹੀਂ ਰੱਖਣਾ ਤੇ ਫਿਰ ਆਪਣੀ ਬਰਫੀ ਨਹੀਂ ਵਧੀਆ ਬਣਨੀ। ਤੇ ਤੁਸੀਂ ਨਾਪ ਕੇ, ਜਿਸ ਤਰੀਕੇ ਨਾਲ ਮੈਂ ਇਹਨੂੰ ਸਮਾਨ ਨੂੰ ਲੈਤਾ, ਉਸੇ ਤਰੀਕੇ ਨਾਲ ਨਾਪ ਕੇ ਲਿਓ ਤੇ ਇੱਕ ਕੌਲੀ ਨੂੰ ਸੈੱਟ ਕਰ ਲਿਓ ਤੇ ਉਸੇ ਨਾਪ ਦੇ ਨਾਲ ਸਾਰੀਆਂ ਚੀਜ਼ਾਂ ਲੈਣੀਆਂ ਤੇ ਤੁਹਾਡੀ ਬਰਫੀ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਹੁਣ ਜੀ ਦੇਖੋ, ਆਪਣਾ ਪੇਸਟ ਵਧੀਆ ਬਣ ਗਿਆ। ਇਹ ਬਰਫੀ ਦੇ ਜੰਮਣ ਦੇ ਲਈ ਇਹ ਰੈਡੀ ਆ। ਕੰਸਿਸਟੈਂਸੀ ਇਹਦੀ ਵਧੀਆ ਬਣ ਗਈ। ਹੁਣ ਜੀ ਆਪਾਂ ਇੱਥੇ ਇੱਕ ਥਾਲ ਲੈ ਲਾਂਗੇ, ਪਲੇਟ ਲੈ ਲਾਂਗੇ। ਤੁਹਾਡੇ ਕੋਲ ਜੇ ਬਰਫੀ ਵਾਲਾ ਉਹ ਹੈਗਾ ਗਾ, ਉਹਦੇ ਵਿੱਚ ਵੀ ਤੁਸੀਂ ਬਰਫੀ ਨੂੰ ਸੈੱਟ ਕਰ ਸਕਦੇ ਹੋ। ਤੇ ਆਪਾਂ ਹੱਥ ਦੇ ਨਾਲ ਹੀ ਕਰਾਂਗੇ।
ਸੈੱਟ। ਤੇ ਮੈਂ ਪਲੇਟ ਲੈਤੀ ਹੈ, ਤੁਸੀਂ ਥਾਲ ਵਗੈਰਾ ਵੀ ਲੈ ਸਕਦੇ ਹੋ। ਜੇ ਤੁਹਾਡੇ ਕੋਲ ਬਰਫੀ ਵਾਲੀ ਟਰੇ ਆ, ਟਰੇ ਦੇ ਵਿੱਚ ਵੀ ਸੈੱਟ ਕਰ ਸਕਦੇ ਹੋ। ਤੇ ਇਹਨੂੰ ਆਪਾਂ ਗਰੀਸ ਕੀਤਾ ਦੇਸੀ ਘੀ ਦੇ ਨਾਲ। ਤੁਸੀਂ ਬਟਰ ਪੇਪਰ ਵੀ ਲੈ ਸਕਦੇ ਹੋ ਨੀਚੇ ਰੱਖਣ ਵਾਸਤੇ। ਤੇ ਹੁਣ ਆਪਾਂ ਸਾਰੇ ਜਿਹੜਾ ਬਣਾਇਆ ਹੋਇਆ ਸੂਜੀ ਦਾ ਪੇਸਟ, ਇਹਨੂੰ ਸਾਰੇ ਨੂੰ ਆਪਾਂ ਇਹਦੇ ਵਿੱਚ ਪਾਵਾਂਗੇ ਪਲੇਟ ਦੇ ਵਿੱਚ। ਪਲੇਟ ਦੇ ਵਿੱਚ ਆਪਾਂ ਕੱਢ ਕੇ ਇਹਨੂੰ ਹੱਥਾਂ ਦੇ ਨਾਲ ਸੈੱਟ ਕਰਾਂਗੇ। ਦੇਖੋ, ਪੇਸਟ ਆਪਣਾ ਵਧੀਆ ਬਣ ਗਿਆ, ਇਹ ਥਿੱਕ ਬਣ ਗਿਆ ਤੇ ਜੰਮਣ ਦੇ ਲਈ ਰੈਡੀ ਹੈ ਆਪਣੀ ਬਰਫੀ। ਕਿਉਂਕਿ ਇਹ ਜਦੋਂ ਆਪਾਂ ਥਿੱਕ ਜਿਹਾ ਬਣਾ ਕੇ ਤਿਆਰ ਕਰਾਂਗੇ ਤਾਂ ਹੀ ਆਪਣੀ ਬਰਫੀ ਜਲਦੀ ਬਣ ਕੇ ਤਿਆਰ ਹੋ ਜੂ ਤੇ ਇਹ ਅੱਧੇ ਘੰਟੇ ਦੇ ਵਿੱਚ ਵੀ ਆਪਣੀ ਬਰਫੀ ਤਿਆਰ ਹੋ ਜੂ, ਘੰਟੇ ਦੇ ਵਿੱਚ ਤਾਂ ਪ੍ਰੋਪਰ ਸੈੱਟ ਹੋ ਜੂਗੀ। ਆਪਾਂ ਹੱਥਾਂ ਦੇ ਨਾਲ ਇਹਨੂੰ ਇਸ ਤਰੀਕੇ ਨਾਲ ਕੋਈ ਵੀ ਸ਼ੇਪ ਦੇ ਸਕਦੇ ਹੋ ਤੁਸੀਂ। ਆਪਾਂ ਚੌਰਸ ਜਿਹੀ ਬਣਾਵਾਂਗੇ, ਜਿਸ ਤਰੀਕੇ ਨਾਲ ਟਰੇ ਦੇ ਵਿੱਚ ਬਰਫੀ ਜੰਮੀ ਹੁੰਦੀ ਹੈ। ਮੈਂ ਇਹਨੂੰ ਹੱਥਾਂ ਦੇ ਨਾਲ ਹੀ ਸੈੱਟ ਕਰ ਲਿਆ। ਦੇਖੋ, ਇਹਦੇ ਵਿੱਚੋਂ ਘਿਓ ਕਿਉਂਕਿ ਆਪਾਂ ਪਾਇਆ ਸੀ ਤੇ ਪਲੇਟ ਦੇ ਨੀਚੇ ਵੀ ਲਾਇਆ ਸੀ ਤੇ ਹੱਥਾਂ ਦੇ ਨਾਲ ਉਹੀ ਘਿਓ ਲੱਗ ਗਿਆ ਤੇ ਉਹਦੇ ਨਾਲ ਵਧੀਆ ਸੈੱਟ ਹੋ ਜੂਗੀ ਤੇ ਆਪਾਂ ਨੂੰ ਐਕਸਟਰਾ ਘਿਓ ਲਾਉਣ ਦੀ ਜ਼ਰੂਰਤ ਨਹੀਂ ਪੈਣੀ। ਦੇਖੋ, ਇਸ ਤਰੀਕੇ ਨਾਲ ਮੈਂ ਹਲਕਾ ਹਲਕੇ ਹੱਥਾਂ ਦੇ ਨਾਲ ਇਹਨੂੰ ਵਧੀਆ ਸੈੱਟ ਕਰ ਲਿਆ, ਬਰਫੀ ਦੀ ਸ਼ੇਪ ਦੇ ਵਿੱਚ ਬਣਾ ਲਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਆਪਣਾ ਬਰਫੀ ਦੀ ਸ਼ੇਪ ਦੇ ਵਿੱਚ ਆਪਾਂ ਸੈੱਟ ਕਰਕੇ ਰੱਖ ਲਿਆ। ਫਿੰਗਰ ਦੀ ਮਦਦ ਦੇ ਨਾਲ ਆਪਾਂ ਇਹਦੇ ਜਿਹੜੇ ਕਿਨਾਰੇ ਆ ਉਹਨਾਂ ਨੂੰ ਵੀ ਸੈੱਟ ਕਰ ਲਾਂਗੇ। ਤੁਸੀਂ ਕਿਸੇ ਵੀ ਇਹਨੂੰ ਭਾਂਡੇ ਦੇ ਵਿੱਚ ਪਾ ਸਕਦੇ ਹੋ ਜੇ ਤੁਸੀਂ ਹੋਰ ਸ਼ੇਪ ਦੀ ਬਰਫੀ ਕੱਟਣਾ ਚਾਹੁੰਦੇ ਹੋ, ਜੇ ਚੌਰਸ ਨਹੀਂ ਪੀਸ ਕਰਨਾ ਚਾਹੁੰਦੇ। ਤੇ ਹੁਣ ਆਪਾਂ ਇੱਥੇ ਡਰਾਈ ਫਰੂਟ ਲਗਾਏ ਆ, ਪਿਸਤਾ ਤੇ ਬਦਾਮ ਮੈਂ ਲੰਮੇ ਲੰਮੇ ਕੱਟ ਲਏ ਸੀ ਤੇ ਇਹਨਾਂ ਨੂੰ ਆਪਾਂ ਹਲਕਾ ਹਲਕਾ ਪ੍ਰੈਸ ਕਰ ਦਾਂਗੇ ਤਾਂ ਕਿ ਇਹ ਬਰਫੀ ਦੇ ਵਿੱਚ ਵਧੀਆ ਚਿਪਕ ਜਾਣ। ਇਸ ਤਰੀਕੇ ਨਾਲ ਆਪਾਂ ਸੈੱਟ ਕਰ ਦਾਂਗੇ ਇਹਨਾਂ ਨੂੰ ਤੇ ਤੁਸੀਂ ਕੋਈ ਵੀ ਡਰਾਈ ਫਰੂਟ ਇਹਦੇ ਵਿੱਚ ਲਗਾ ਸਕਦੇ ਹੋ ਜਿਹੜੇ ਤੁਹਾਨੂੰ ਪਸੰਦ ਹੈ। ਦੇਖੋ, ਆਪਾਂ ਇਹਨੂੰ ਘੰਟਾ ਕੁ ਰੱਖਿਆ ਸੀ, ਬਰਫੀ ਆਪਣੀ ਜੰਮ ਕੇ ਤਿਆਰ ਹੈ ਤੇ ਕੱਟਣ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਆਉਂਦੀ। ਤੇ ਹੁਣ ਆਪਾਂ ਇੱਥੇ ਕੱਟ ਕੇ ਤਿਆਰ ਕਰਾਂਗੇ ਤੇ ਆ ਜਿਹੜੀ ਸਾਈਡ ਵਾਲੀ ਕਿਨਾਰੀ ਹੈ ਇਹਨੂੰ ਆਪਾਂ ਲਾਹ ਦਾਂਗੇ।
ਤੇ ਬਾਕੀ ਸਾਈਡ ਵਾਲੀਆਂ ਕਿਨਾਰੀਆਂ ਜਿਹੜੀਆਂ ਉਹ ਵਧੀਆ ਨੇ ਤੇ ਆਪਾਂ ਇਸੇ ਤਰੀਕੇ ਨਾਲ ਰੱਖ ਲਾਂਗੇ। ਤੁਸੀਂ ਲਾਉਣਾ ਚਾਹੁੰਦੇ ਹੋ ਇਹਨਾਂ ਨੂੰ ਹਲਕੀ ਹਲਕੀ ਲਾ ਵੀ ਸਕਦੇ ਹੋ। ਤੇ ਇੱਥੇ ਆਪਾਂ ਪੀਸ ਕੱਟ ਕੇ ਤਿਆਰ ਕਰਾਂਗੇ। ਆਪਾਂ ਚੌਰਸ ਪੀਸ ਕੱਟਾਂਗੇ, ਤੁਸੀਂ ਕੋਈ ਵੀ ਸ਼ੇਪ ਦੇ ਪੀਸ ਕੱਟ ਸਕਦੇ ਹੋ। ਤੇ ਇੱਥੇ ਮੈਂ ਇੱਕ ਪਲੇਟ ਦੇ ਵਿੱਚ ਬਰਫੀ ਨੂੰ ਰੱਖੂੰਗੀ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਆਪਣੀ ਬਰਫੀ ਬਣ ਕੇ ਤਿਆਰ ਹੋਈ ਹੈ ਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਤੇ ਝਟਪਟ ਇਹ ਬਰਫੀ ਬਣ ਕੇ ਤਿਆਰ ਹੋ ਜਾਂਦੀ ਹੈ। ਬਾਜ਼ਾਰ ਨਾਲੋਂ ਕਿਤੇ ਵਧੀਆ ਬਰਫੀ ਬਣ ਕੇ ਤਿਆਰ ਹੋਈ ਹੈ। ਇਹ ਮੂੰਹ ਦੇ ਵਿੱਚ ਘੁਲ ਜੂਗੀ, ਇੰਨੀ ਕੁ ਨਰਮ ਬਰਫੀ ਬਣ ਕੇ ਤਿਆਰ ਹੋਈ ਹੈ। ਤੁਸੀਂ ਦੇਖ ਸਕਦੇ ਹੋ, ਇੱਕ ਪੀਸ ਮੈਂ ਤੋੜ ਕੇ ਵੀ ਦਿਖਾਇਆ ਤੇ ਕਿੰਨੀ ਵਧੀਆ ਬਰਫੀ ਬਣ ਕੇ ਤਿਆਰ ਹੋਈ ਹੈ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗੀਆਂ ਜੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ।